ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਤੇ। ਅੱਜ ਕਰਾ ਲਿਆਂਦੀ ਜੀ ਆਪਾਂ ਨੇ ਆਪਦੀ ਡੈਂਟਿੰਗ ਪੇਂਟਿੰਗ, ਦਾੜੀ ਦੂੜੀ ਸੈੱਟ ਕਰਾ ਲਈ ਤੇ ਹੁਣੀ ਨਹਾ ਨੂੰ ਕੇ ਰੈਡੀ ਹੋਏ ਆ। ਤੇ ਕੰਟੈਂਟ ਸਾਡੇ ਕੋਲ ਬਾਈ ਕੋਈ ਨਹੀਂ ਹੁੰਦਾ ਡੇਲੀ ਵੀ ਅੱਜ ਕੀ ਕੁਝ ਖਾਸ ਕਰਨਾ, ਬਸ ਇੱਕ ਵਾਰ ਸਕੂਟਰੀ ਲੈ ਕੇ ਬਾਹਰ ਜਾਣਾ ਹੁੰਦਾ, ਬਾਹਰ ਕੁਝ ਨਾ ਕੁਝ ਮਿਲ ਹੀ ਜਾਂਦਾ, ਫਿਰ ਆਪਾਂ ਨੂੰ ਜੋ ਚੰਗਾ ਲੱਗਦਾ ਆਪਾਂ ਉਹ ਵੀਡੀਓ ਬਣਾ ਕੇ ਪਾ ਦਿੰਨੇ ਆ। ਸਵੇਰੇ ਮਤਲਬ ਕਿ ਦਿਮਾਗ 'ਚ ਕੁਝ ਨਹੀਂ ਹੁੰਦਾ ਵੀ ਅੱਜ ਕੀ ਕਰਨਾ, ਬਸ ਹੁਣ ਮੈਂ ਸਕੂਟਰੀ ਹੱਕੂੰਗਾ, ਬਾਹਰ ਜਾਊਂਗਾ, ਬਾਹਰ ਕੁਝ ਨਾ ਕੁਝ ਜੋ ਵਧੀਆ ਲੱਗਿਆ ਉਹੀ ਆਪਾਂ ਵੀਡੀਓ ਪਾ ਦਿੰਨੇ ਆ। ਵੀ ਦੋਸਤੋ ਆਪਾਂ ਪਹੁੰਚ ਗਏ ਖੇਤ। ਖੇਤ ਮੇਰਾ ਡੇਲੀ ਦਾ ਗੇੜਾ ਪੱਕਾ ਹੀ ਆ, ਜਿੱਦੇ ਕਿਤੇ ਰਿਸ਼ਤੇਦਾਰੀ 'ਚ ਗਏ ਹੋਈਏ ਉਦੋਂ ਬਸ ਮਿਸ ਵੱਜਦੀ ਆ, ਨਹੀਂ ਡੇਲੀ ਦੋ ਦੋ ਗੇੜੇ ਵੀ ਲੱਗ ਜਾਂਦੇ ਨੇ, ਤਿੰਨ ਤਿੰਨ ਗੇੜੇ ਵੀ ਲੱਗ ਜਾਂਦੇ ਨੇ। ਮੈਨੂੰ ਸਕੂਨ ਜਿਹਾ ਮਿਲਦਾ ਖੇਤ ਆ ਕੇ। ਬਾਣ ਨਾਲੇ ਆਪਾਂ ਠੇਕੇ ਤੇ ਦਿੰਨੇ ਆ, ਫਿਰ ਵੀ ਬਸ ਐਂ ਹੁੰਦਾ ਇੱਕ ਵਾਰ ਖੇਤ ਜਾ ਕੇ ਆ। ਆਪਣੇ ਠੇਕੇਦਾਰ ਬੰਦੇ ਵੀ ਵਧੀਆ ਨੇ, ਇਤਰਾਜ਼ ਨਹੀਂ ਕਰਦੇ ਹੈਗੇ ਉਹ ਵੀ ਬਾਣ ਠੇਕੇ ਤੇ ਦਿੱਤਾ ਤੂੰ ਉਰੇ ਫਿਰਦਾ। ਦੇਖੋ ਜੀ ਭੋਲਾ ਸਿੰਘ ਬੋਰੀਆਂ ਧੋਊਗਾ, ਮੈਨੂੰ ਲੱਗਦਾ ਪੱਲੀਆਂ ਕਰਾਉਣੀਆਂ ਨੇ ਅੰਕਲ ਹੈਂ।
ਹਾਂ, ਪੱਲੀਆਂ ਕਰਾਵਾਂਗੇ ਵੀਰੇ, ਪੱਲੀਆਂ।
ਫਿਰ ਤਾਂ ਯਾਰ ਮੈਂ ਪੱਕਾ ਹੀ ਸਾਧ ਹੋ ਗਿਆ ਨਾ।
ਹਾਂ, ਪੱਲੀ ਦੀ ਲੋੜ ਰਹਿੰਦੀ ਆ ਕਿ ਨਾ ਫਿਰ?
ਦੇਖੋ ਜੀ ਚੱਲਦੀ ਆ ਮੋਟਰ, ਗਰਮੀ 'ਚ ਨਹਾਇਆ ਕਰਾਂਗੇ, ਹੁਣ ਤਾਂ ਠੰਡ ਲੱਗਦੀ ਆ। ਦੇਖੋ ਜੀ ਕੋਠੇ ਕੋਲੇ ਥੋੜਾ ਜਿਹਾ ਖੱਬਲ ਜ਼ਿਆਦੇ ਹੋ ਰਿਹਾ ਇਹਦੀ, ਅੱਜ ਕਰਦੇ ਆ ਸਫਾਈ ਆਪਾਂ, ਚਮਕਣ ਲਾ ਦਾਂਗੇ ਇਹਨੂੰ ਕੋਠੇ ਨੂੰ, ਨਾਲੇ ਮੇਰਾ ਥੋੜਾ ਜਿਹਾ ਪ੍ਰੈਕਟਿਸ ਹੋ ਜੂਗੀ। ਦੇਖੋ ਕਿੰਨਾ ਕੁਛ ਹੋ ਰਿਹਾ, ਇਹਦੇ ਹੱਥ ਜਿਹਾ ਵੱਜਾ ਨਹੀਂ। ਅੱਜ ਇਹਨੂੰ ਸਾਰਾ ਐਂ ਵਧੀਆ ਕਹੀ ਨਾਲ ਖੁਰਚ ਕੇ ਸਾਫ਼ ਕਰਕੇ ਜਾਵਾਂਗਾ। ਹੈਲੋ, ਦੇਖੋ ਜੀ ਕਿੰਨੀ ਪਿਆਰੀ ਬੱਚੀ ਆ, ਸਾਹੀਵਾਲ ਦੀ ਨਸਲ ਦੀ ਬੱਚੀ ਆ। ਰੰਗ ਵੀ ਕਿੰਨਾ ਸੋਹਣਾ ਇਹਦਾ, ਗੱਡੀਆਂ ਵਾਂਗੂ।
ਹਾਂਜੀ ਦੋਸਤੋ, ਖੇਤ ਗੇੜਾ ਮਾਰਿਆ ਜੀ ਆਪਾਂ। ਹੁਣ ਆਪਾਂ ਖੜ੍ਹੇ ਹਾਂ ਆਪਣੇ ਪਿੰਡ ਦੇ ਸਰੋਵਰ 'ਤੇ, ਜੋ ਕਿ ਬਹੁਤ ਪੁਰਾਤਨ ਸਰੋਵਰ ਹੈ, ਕੌਰਵਾਂ ਪਾਂਡਵਾਂ ਦੇ ਟਾਈਮ ਦਾ ਸਰੋਵਰ ਹੈ। ਸਾਡੇ ਪਿੰਡ ਦੇ ਕਿਸੇ ਬਜ਼ੁਰਗ ਨੇ ਇਹਦੀ ਖੋਜ ਕੀਤੀ ਸੀ ਜੀ। ਉਹਨੇ ਖੋਜ ਕੀਤੀ ਕਿ ਇੱਥੇ ਆਪਣੇ ਵੀ ਪੁਰਾਣਾ ਸਰੋਵਰ, ਜਦੋਂ ਖੁਦਾਈ ਕੀਤੀ ਤਾਂ ਇੱਥੋਂ ਸਰੋਵਰ ਨਿਕਲਿਆ ਜੀ। ਖੁਦਾਈ ਕਰਨ ਤੋਂ ਬਾਅਦ ਮੱਸਿਆ ਭਰਦੀ ਹੈ ਜੀ ਇੱਥੇ ਹਰ ਮੱਸਿਆ, ਹਰ ਮਹੀਨੇ ਇੱਥੇ ਮੱਸਿਆ ਭਰਦੀ ਹੈ ਜੀ। ਲੰਗਰ ਲੱਗਦਾ ਚੀਮਿਆਂ ਦੇ ਮੇਲੇ ਵੇਲੇ, ਇੱਥੇ ਤਿੰਨ ਦਿਨ ਲੰਗਰ ਚੱਲੂਗਾ ਜੀ। ਉਹ ਵੀ ਤੁਹਾਨੂੰ ਜਦੋਂ ਚੀਮਿਆਂ ਦੇ ਮੇਲੇ ਵੇਲੇ ਲੰਗਰ ਲੱਗੂਗਾ, ਉਦੋਂ ਵੀ ਤੁਹਾਨੂੰ ਦਿਖਾਵਾਂਗੇ ਕਿੰਨੀ ਰੌਣਕ ਲੱਗਦੀ ਹੈ, ਕੀ ਕੀ ਵੀ ਲੰਗਰ ਚੱਲਦੇ ਨੇ ਜੀ ਇੱਥੇ। ਦੇਖੋ ਜੀ ਸਰੋਵਰ, ਬਹੁਤ ਪੁਰਾਤਨ ਸਰੋਵਰ ਹੈ ਜੀ, ਕੌਰਵਾਂ ਪਾਂਡਵਾਂ ਦੇ ਸਮੇਂ ਦਾ ਸਰੋਵਰ ਹੈ ਜੀ। ਸਾਡੇ ਪਿੰਡ ਸੱਤ ਸਰੋਵਰ ਨੇ ਜੀ। ਵੈਸੇ ਖੁਦਾਈ ਇਹਦੀ ਇਕੱਲੇ ਦੀ ਹੋਈ ਹੈ। ਦੱਸਦੇ ਹੁੰਦੇ ਨੇ, ਕਹਿੰਦੇ ਆਪਣੇ ਪਿੰਡ ਸੱਤ ਸਰੋਵਰ ਜੀ, ਤਾਂ ਕਰਕੇ ਪਿੰਡ ਦਾ ਨਾਂ ਸਤੌਜ ਪਿਆ ਜੀ। ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਡੇਰਾ ਸਾਹਿਬ ਆ ਗਿਆ ਜੀ, ਉੱਧਰ ਗੁਰਦੁਆਰਾ ਸਾਹਿਬ ਆ ਗਿਆ। ਇੱਕ ਦਿਨ ਸਪੈਸ਼ਲ ਤੁਹਾਨੂੰ ਸਾਰੇ ਪਿੰਡ ਦੀ ਸਾਰੇ ਟੂਰ ਕਰਾਵਾਂਗੇ ਪਿੰਡ ਦਾ। ਇਹ ਦੇਖੋ ਜੀ, ਬਹੁਤ ਡੂੰਘਾ ਸੇਵਾ ਚੱਲਦੀ ਰਹਿੰਦੀ ਹੈ ਜੀ। ਹੁਣ ਵੀ ਇੱਥੇ ਕੰਮ ਚੱਲਦਾ, ਤੁਹਾਨੂੰ ਦਿਖਾ ਦਿੰਦੇ ਆ ਜੀ। ਉਹ ਦੇਖੋ, ਹੁਣ ਵੀ ਕੰਮ ਚੱਲੀ ਜਾਂਦਾ ਜੀ। ਦੇਖੋ ਕਿੰਨਾ ਸਾਫ਼ ਸਾਫ਼ ਪਾਣੀ ਹੈ। ਇਹ ਪਿੰਡ ਉੱਚਾ ਹੋਣ ਕਰਕੇ ਫਿਰ ਸਰੋਵਰ ਨੀਵਾਂ ਹੋ ਗਿਆ ਸੀਗਾ ਜੀ, ਤਾਂ ਕਰਕੇ ਫਿਰ ਇੱਥੇ ਦੁਬਾਰੇ ਇਹਨੂੰ ਆਲੇ ਦੁਆਲਿਓਂ ਹੋਰ ਪੌੜੀਆਂ ਬਣਾ ਕੇ ਉੱਚਾ ਕੀਤਾ ਗਿਆ ਜੀ। ਦੇਖੋ, ਇਹਦੇ ਵਿੱਚ ਸੁਰੰਗਾਂ ਵੀ ਨੇ ਜੀ। ਅਸੀਂ ਇੱਕ ਵਾਰ ਪਾਣੀ ਸੁਕਾ ਕੇ ਇਹਦੀ ਸਫਾਈ ਕੀਤੀ ਸੀ, ਉਹਦੇ ਵਿੱਚ ਦੇਖਿਆ ਸੀ ਅੰਦਰ ਵਿੱਚ ਹੋਰ ਜ਼ਿਆਦਾ ਸੁਰੰਗਾਂ, ਪਰ ਉਹ ਅੱਗੇ ਜ਼ਿਆਦਾ ਕਿਸੇ ਨੇ ਵੀ ਛੇੜਿਆ ਨਹੀਂ ਹੈਗਾ ਉਹਨੂੰ ਅੱਗੇ, ਬਸ ਉੱਥੇ ਹੀ ਕੰਮ ਫਿਰ ਪਾਣੀ ਛੱਡਤਾ ਜੀ ਉਦੋਂ ਬਾਅਦ। ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ, ਜਨਮ ਸਥਾਨ ਚੀਮਾ ਮੰਡੀ, ਉਹਨਾਂ ਦੀ ਯਾਦ 'ਚ ਇੱਥੇ ਹਰ ਮਹੀਨੇ ਮੱਸਿਆ ਭਰਦੀ ਹੈ ਜੀ। ਸੇਵਾਦਾਰ ਪਹੁੰਚ ਚੁੱਕੇ ਨੇ ਜੀ, ਕੰਮ ਚੱਲ ਰਿਹਾ ਜੀ। ਕੰਮ ਚੱਲਦਾ ਹੀ ਰਹਿੰਦਾ ਜੀ ਇੱਥੇ ਕੁਛ ਨਾ ਕੁਛ। ਇੱਥੇ ਪਹਿਲਾਂ ਪੁਰਾਣਾ ਹਸਪਤਾਲ ਹੁੰਦਾ ਸੀਗਾ, ਪਸ਼ੂ ਹਸਪਤਾਲ, ਅਤੇ ਮਤਲਬ ਖੰਡਰ ਬਣਿਆ ਪਿਆ ਸੀ। ਜਦੋਂ ਵੀ ਕਿਸੇ ਜਗ੍ਹਾ ਨੂੰ ਕੋਈ ਭਾਗ ਲੱਗਣੇ ਹੁੰਦੇ ਨੇ, ਬਸ ਉਹ ਜਗ੍ਹਾ ਫਿਰ ਉਦੋਂ ਬਾਅਦ ਬਹੁਤ ਸੋਹਣੀ ਬਣ ਜਾਂਦੀ ਆ। ਦੇਖੋ ਜੀ, ਆਹ ਸ਼ੈੱਡ ਪੈ ਗਿਆ ਜੀ ਲੰਗਰ ਵਾਸਤੇ।
ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਜੋ ਬਾਬਾ ਜੀ ਦੀ ਫੋਟੋ ਲਗਾਈ ਗਈ ਹੈ ਆਲੇ ਦੁਆਲੇ ਸ਼ੀਸ਼ੇ ਲਾ ਕੇ, ਬਹੁਤ ਸੋਹਣਾ ਇਹਦਾ ਨਕਸ਼ਾ ਕਰਵਾਇਆ ਸੀਗਾ ਜੀ ਸਾਰੇ ਮੁੰਡਿਆਂ ਨੇ ਇਕੱਠੇ ਹੋ ਕੇ, ਸਰਦਾ ਨਾਲ ਪੈਸੇ ਪਾ ਕੇ, ਕਿਸੇ ਨੇ ਪੰਜ ਸੌ, ਕਿਸੇ ਨੇ ਗਿਆਰਾਂ ਸੌ, ਸਾਰਿਆਂ ਨੇ ਸੇਵਾ ਕਰਕੇ ਪੂਰੇ ਸੋਹਣੇ ਤਰੀਕੇ ਨਾਲ ਬਣਾਇਆ ਜੀ। ਦੇਖੋ ਸ਼ੀਸ਼ੇ ਲੱਗੇ ਹੋਏ ਨੇ, ਪੱਥਰ ਪੁੱਥਰ ਲਾ ਕੇ ਵਧੀਆ ਬਣਾਇਆ ਹੋਇਆ ਜੀ। ਇਹ ਜੋ ਤੁਸੀਂ ਇਹ ਪੌਦੇ ਦੇਖ ਰਹੇ ਹੋ, ਇਹ ਬੂਟੇ ਦੇਖੋ ਜੀ ਕਿੰਨੇ ਸੁੰਦਰ ਨੇ, ਨਾ ਕੋਈ ਇਹਨਾਂ ਨੇ ਕੋਈ ਪੱਤਾ ਡੇਗਣਾ ਨਾ ਕੁਛ ਹੋਰ। ਇਹ ਸਾਡੇ ਡੇਰਾ ਸਾਹਿਬ ਵਿਖੇ ਬਾਬਾ ਜੀ ਨੇ, ਬਾਬਾ ਮੋਹਨ ਦਾਸ ਜੀ, ਕੁਦਰਤ ਨਾਲ ਇੱਕ ਰੱਬੀ ਰੂਹ ਨੇ, ਕੁਦਰਤ ਨਾਲ ਪਿਆਰ ਕਰਦੇ ਨੇ ਜੀ, ਉਹਨਾਂ ਨੇ ਲਾਏ ਨੇ ਜੀ। ਇਹ ਉੱਧਰ ਵੀ ਲੱਗੇ ਹੋਏ ਨੇ ਦੇਖੋ ਸਰੋਵਰ ਤੇ। ਬਹੁਤ ਜ਼ਿਆਦਾ ਸ਼ੌਂਕ ਹੈ ਜੀ ਬਾਬਾ ਜੀ ਨੂੰ। ਤੁਹਾਨੂੰ ਇੱਕ ਦਿਨ ਸਪੈਸ਼ਲ ਡੇਰਾ ਇਹਦੇ ਅੰਦਰੋਂ ਵੀ ਦਿਖਾਵਾਂਗੇ ਜੀ ਬਾਬਾ ਜੀ ਨੂੰ, ਬਾਬਾ ਜੀ ਨੇ ਕਿੰਨੇ ਸ਼ੌਂਕ ਨਾਲ ਅੰਦਰ ਫੁੱਲ ਬੂਟੇ ਲਗਾਏ ਗਏ ਨੇ। ਆ ਦੇਖੋ ਜੀ, ਤੇ ਬਾਬਾ ਜੀ ਲਿਆ ਕੇ ਬਹੁਤ ਦੂਰੋਂ ਦੂਰੋਂ ਮਹਿੰਗੇ ਮਹਿੰਗੇ ਲਾ ਦਿੰਦੇ ਨੇ। ਦੇਖੋ ਬਹੁਤ ਸੁੰਦਰ ਲੱਗਦੇ ਨੇ ਜੀ। ਨਾਮ ਨਹੀਂ ਵੈਸੇ ਪਤਾ ਇਹਨਾਂ ਦਾ ਵੀ ਕੀ ਹੈ। ਆਹ ਲਾਤੀ ਜੀ ਪੌਂਡੀ, ਚੀਮਾ ਦਾ ਮੇਲਾ ਨੇੜੇ ਹੈ, ਗੰਨੇ ਦਾ ਜੂਸ ਲੰਗਰ ਚੱਲੂਗਾ ਜੀ ਤਿੰਨ ਦਿਨ, ਪਿਓਰ ਜੂਸ ਬਿਨਾਂ ਪਾਣੀ ਤੋਂ। ਸੇਵਾਦਾਰ ਕਰ ਰਹੇ ਨੇ ਆਰਾਮ। ਦੇਖੋ ਜੀ ਰੌਣਕਾਂ ਦਿਖਾਵਾਂਗੇ ਜੀ ਤੁਹਾਨੂੰ ਪੰਦਰਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ, ਤਿੰਨ ਦਿਨ ਪੂਰੀਆਂ ਰੌਣਕਾਂ ਦਿਖਾਵਾਂਗੇ ਜੀ ਇੱਥੇ ਸਰੋਵਰ ਤੇ। ਇਹ ਆ ਗਏ ਜੀ ਬਾਬਾ ਜੀ ਸਾਡੇ ਮੁੱਖ ਸੇਵਾਦਾਰ, ਹਰ ਟਾਈਮ ਹਾਂ ਹੁੰਦੀ ਹੈ ਇਹਨਾਂ ਦੀ, ਕੋਈ ਵੀ ਕੰਮ ਕਰਨਾ ਹੋਵੇ ਸੇਵਾ ਦੇ ਵਿੱਚ ਪੂਰਾ ਯੋਗਦਾਨ ਪਾਉਂਦੇ ਨੇ।
ਹਾਂ।
ਆ ਹੁਣ ਵੀ ਇੱਥੇ ਹਾਜ਼ਰ ਨੇ, ਮੇਲੇ ਵੇਲੇ ਫੇਰ ਤਿੰਨ ਦਿਨ ਹਾਜ਼ਰ, ਚਾਹ ਤੇ ਡਿਊਟੀ ਹੋਊਗੀ ਸਪੈਸ਼ਲ ਇਹਨਾਂ ਦੀ। ਹੋਰ ਜੀ ਬਾਬਾ ਜੀ ਠੀਕ ਹੋ?
ਠੀਕ ਹੈ ਜੀ।
ਆਹ ਦੇਖੋ ਜੀ ਇਹ ਆਪਣੇ। ਹੋਰ ਜੀ ਬਾਬਾ ਜੀ ਠੀਕ ਹੋ?
ਠੀਕ ਹੈ, ਠੀਕ ਹੈ।
ਆਰਾਮ ਕਰਨ ਲੱਗੇ ਫਿਰ ਹੈਂ?
ਹਾਂ, ਕਰਕੇ ਆਏ ਭਾਈ।
ਚਲੋ ਵਧੀਆ। ਹੂੰ, ਮੇਲਾ ਬਸ ਲੱਗ ਗਿਆ ਨੇੜੇ,
ਹਾਂ।
ਫਿਰ ਬਣਾਵਾਂਗੇ ਆਪਾਂ ਉਦੋਂ ਵੀ ਵੀਡੀਓ।
ਹਾਂ, ਕੋਈ ਗੱਲ ਨਹੀਂ।
ਹੂੰ ਹੂੰ ਚਲੋ ਵਧੀਆ।
ਚੰਗੀ ਗੱਲ ਹੈ ਗੁਲਾਬ ਜਾਮਣਾ ਦਾ
ਵਧੀਆ ਭਈ ਪ੍ਰੋਗਰਾਮ ਹੈ, ਚੰਗੀ ਗੱਲ।
ਪ੍ਰੋਗਰਾਮ ਦਾ ਭਾਈ।
ਲੰਬਾਈ ਦੇਖੋ ਜੀ ਸਰੋਵਰ ਦੀ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਗਰਮੀ ਆਊਗੀ ਜੀ, ਗਰਮੀ ਦਾ ਮੌਸਮ ਜੂਨ ਮਹੀਨਾ ਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਨੇ, ਗਰਮੀ ਦੂਰ ਕਰਨ ਵਾਸਤੇ ਇੱਥੇ ਆ ਜਾਂਦੇ ਨੇ ਜੀ, ਸਾਰਾ ਸਾਰਾ ਦਿਨ ਨਹਾਈ ਜਾਂਦੇ ਨੇ। ਅਸੀਂ ਵੀ ਛੋਟੇ ਹੁੰਦੇ ਬਹੁਤ ਨਹਾਤੇ ਹਾਂ ਜੀ ਇੱਥੇ ਪਹਿਲਾਂ।
ਦੇਖੋ ਵੀ ਇੱਥੇ ਅਸੀਂ ਨਹਾਉਂਦੇ ਤਾਂ ਘਰੋਂ ਚੋਰੀਓਂ ਨਹਾਉਂਦੇ ਸੀਗੇ, ਕੋਈ ਨਾ ਕੋਈ ਦੱਸ ਦਿੰਦਾ ਵੀ ਭਾਈ ਤੁਹਾਡਾ ਜਵਾਕ ਉੱਥੇ ਸਰੋਵਰ 'ਤੇ ਨਹਾਈ ਜਾਂਦਾ। ਬਸ ਸੋਚ ਹੁੰਦੀ ਹੈ ਕਿਸੇ ਨੂੰ ਵੀ ਕਿਤੇ ਡੁੱਬ ਨਾ ਜਾਣ, ਛੋਟੇ ਨੇ, ਜਦੋਂ ਕਿਤੇ ਘਰੇ ਪਤਾ ਲੱਗ ਜਾਣਾ ਫਿਰ ਘਰੋਂ ਗਾਲਾਂ ਵੀ ਬਹੁਤ ਪੈਣੀਆਂ, ਛਿੱਤਰ ਵੀ ਖਾਧੇ ਨੇ ਜੀ। ਉਹ ਦਿਨ ਵੀ ਚਲੋ ਲੰਘ ਗਏ, ਵਧੀਆ ਦਿਨ ਹੁੰਦੇ ਨੇ ਜੀ ਉਹ। ਉਸ ਟਾਈਮ ਦੇ ਵਿੱਚ, ਉਸ ਉਮਰ ਦੇ ਵਿੱਚ ਬੱਚਾ ਸ਼ਰਾਰਤਾਂ ਕਰਦਾ, ਹਰ ਇੱਕ ਦੇ ਗਾਲਾਂ ਪੈਂਦੀਆਂ ਨੇ। ਹੁਣ ਪਹੁੰਚ ਗਏ ਜੀ ਆਪਾਂ ਘਰੇ, ਹੋ ਗਿਆ ਚਾਹ ਦਾ ਟਾਈਮ, ਚਾਹ ਪਾਣੀ ਪੀਂਦੇ ਹਾਂ ਹੁਣ, ਨਾਲ ਪੇਟ ਪੂਜਾ ਕਰਦੇ ਹਾਂ, ਭੁੱਖ ਵੀ ਲੱਗਿਆ ਜੀ। ਦੇਖੋ ਜੀ ਅਮਰੂਦ ਦੀ ਛਾਂ, ਦਰਖਤ ਲਾਉਣੇ ਆਪਾਂ ਨੂੰ ਫਾਇਦਾ ਤਾਂ ਹੁੰਦਾ ਹੀ ਆ, ਨਾਲੇ ਤਾਂ ਆਕਸੀਜਨ ਮਿਲਦੀ ਆ, ਛਾਂ ਮਿਲਦੀ ਆ, ਨਾਲ ਫਲ ਮਿਲਦੇ ਨੇ ਖਾਣ ਵਾਸਤੇ। ਇਹ ਆਪਾਂ ਨੂੰ ਇੱਕ ਇੱਕ ਦੋ ਦੋ ਦਰਖਤ ਜਿੱਥੇ ਆਪਣੇ ਕੋਲ ਕੋਈ ਜਗ੍ਹਾ ਹੈਗੀ ਆ ਤਾਂ ਆਪਾਂ ਨੂੰ ਜ਼ਰੂਰ ਲਾਉਣੇ ਚਾਹੀਦੇ ਨੇ। ਇਹ ਦੇਖੋ ਜੀ ਅਮਰੂਦ, ਇਹ ਆ ਗਿਆ ਜੀ ਆੜੂ, ਆੜੂ ਨੇ ਵੀ ਫਲ ਚੱਕ ਲਿਆ ਜੀ ਬਹੁਤ। ਦੇਖੋ ਪੂਰੇ ਘੈਂਟ ਆੜੂ ਲੱਗਦੇ ਨੇ, ਜਿਹੇ ਜਿਹੇ ਆਪਾਂ ਨੂੰ ਬਾਜ਼ਾਰ ਚੋਂ ਆੜੂ ਲੈਂਦੇ ਹਾਂ ਆਪਾਂ ਵੱਡੇ ਵੱਡੇ ਸੰਤਰੀ ਸੰਤਰੀ, ਉਹ ਆੜੂ ਲੱਗਦੇ ਨੇ ਜੀ ਇਹ ਤੇ। ਆ ਪਪੀਤੇ ਹਰੇ ਹੋ ਗਏ ਜੀ, ਪਪੀਤੇ ਖਾ ਕੇ ਬੀ ਡੇਗ ਦਿੰਦੇ ਹਾਂ ਜੀ ਆਪਾਂ, ਉਹ ਬੀ ਹਰੇ ਹੋ ਗਏ, ਦੇਖੋ ਕਿੰਨੇ ਸੋਹਣੇ ਹੋ ਗਏ ਜੀ ਇਹ ਵੀ। ਆਹ ਲਾਈ ਸੀ ਆਪਣੇ ਇੱਥੇ ਮੇਥੀ ਸਾਗ 'ਚ ਪਾਉਣ ਵਾਸਤੇ, ਹੁਣ ਇਹਨੂੰ ਸੁਕਾ ਲਾਂਗੇ ਥੋੜ੍ਹੀ ਜਿਹੀ ਜਿੰਨੀ ਕੁ ਹੋਊਗੀ, ਬਾਕੀ ਦਾਲ 'ਚ ਪਾ ਲਿਆ ਕਰਾਂਗੇ। ਇਹ ਲਾਇਆ ਹੋਇਆ ਜੀ ਆਪਣੇ ਘਰੇ ਚੀਕੂ, ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਨਾਲ ਫੁੱਟਦਾ ਜੀ ਇਹ। ਥੱਲੇ ਬਣਾ ਲਈ ਘੱਗਰੀ ਜੀ, ਹੁਣ ਉੱਪਰ ਜਾ ਕੇ ਬਣਾ ਲਈ, ਹੁਣ ਐਵੇਂ ਇੱਧਰ ਫੁੱਟੂਗਾ ਜੀ। ਇੱਕ ਅਮਰੂਦ ਆਪਾਂ ਨੇ ਆਹ ਲਾਤਾ ਜੀ, ਆਹ ਲਾਇਆ ਸੀ ਆਪਣੇ ਛਾਂ ਵਾਸਤੇ ਦਰਖਤ। ਇਹ ਇੱਥੋਂ ਜਵਾਕ ਡਿੱਗ ਗਿਆ ਜੀ ਪਤੰਗ ਚੜਾਉਂਦਾ ਚੜਾਉਂਦਾ, ਜੰਗਲਾ ਜੁੰਗਲਾ ਡੇਗਤਾ ਜੀ, ਉੱਤੇ ਆਪ ਡਿੱਗ ਗਿਆ ਕੇ ਸਾਰਾ ਤੋੜਤਾ। ਦੇਖੋ ਬਚਤ ਰਹਿ ਗਈ, ਇਹ ਬੂਟੇ ਨੇ ਬਚਾਤਾ ਜੀ ਬੰਦਾ, ਗਰਦਨ ਟੁੱਟ ਜਾਂਦੀ ਨਹੀਂ। ਜਵਾਕ ਕਹਿੰਦੇ ਜੀ ਖਾਣੇ ਨੇ ਕੁਲਚੇ, ਦੇਖੋ ਜੀ ਕੁਲਚਾ ਖਾਣ ਦਾ ਸਟਾਈਲ, ਪਲੇਟ 'ਚ ਧਰ ਕੇ ਖਾਊਗੀ ਕੁਲਚਾ। ਆਹ ਦੇਖੋ ਆਹ ਕੁੜੀ ਬਹੁਤ ਖਰਾਬ ਹੈ। ਸਿਰਫ ਮੋਟਰਸਾਈਕਲ ਕਿੱਥੇ ਆ ਤੁਹਾਡਾ? ਕੀ ਹੋ ਗਿਆ? ਮੂੰਹ ਮੱਚ ਗਿਆ, ਮੂੰਹ ਮੱਚ ਗਿਆ, ਪਾਣੀ ਪੀ ਲਾ।
ਸਿਫਤ ਅੱਧੀ ਰੋਟੀ ਦੇ। ਅੱਜ ਅਸੀਂ ਮਿੱਠੀਆਂ ਰੋਟੀਆਂ ਬਣਾਈਆਂ, ਬਹੁਤ ਟੇਸਟੀ ਬਣੀਆਂ ਨੇ।
ਮੰਮਾ, ਪਾਣੀ ਲੈ ਕੇ ਆ।
ਆ ਆ ਫੜ, ਆ ਇਹਦੇ ਨਾਲ ਖਾ ਲੈ।
ਸਿਫਤ ਦਾ ਮੱਚ ਗਿਆ ਜੀ ਮੂੰਹ, ਮਿਰਚਾਂ ਵਾਲਾ ਕੁਲਚਾ ਖਾ ਲਿਆ,
ਨਹੀਂ ਨੂੰ ਨਾ ਲਾਈ ਦੀ ਵਿੱਚ। ਬੋਲੋ ਸਿਫਤ।
ਮੂੰਹ ਦੇ ਕਿਵੇਂ ਭਰਿਆ।
ਚਾਤੀ ਡਰੋ ਬਿਨ ਪੜ ਕੇ ਆ ਗਿਆ ਸਕੂਲੋਂ।
ਵੀਰਾ ਕਹਿੰਦਾ ਵੀ ਮੰਮਾ ਆ ਗਏ।
ਉਹ ਕੌਣ ਆ ਗਿਆ? ਡਾਕੂ ਬਣ ਗਿਆ ਉਹ, ਡਾਕੂ ਬਣ ਜਾ, ਡਾਕੂ ਬਣ ਜਾ। ਐ ਨੱਕ ਤੇ ਰੁਮਾਲ ਬੰਨ ਕੇ। ਆਏ ਨਹੀਂ, ਆਏ ਨਹੀਂ। ਆ ਦੇਖ ਮੈਂ ਲਾਹਾਂ, ਲੈ ਮੈਂ ਲਾਹਾਂ, ਖੋਲਾਂ। ਮਿੱਡੀ ਜੀ ਬਹੁਤ ਖਰਾਬ ਐ।
ਕੀ ਮਾਰਦੀ? ਹਾਂ, ਉਹਨੇ ਕੱਪੜੇ ਸਵੈਟਰ
ਸਵੈਟਰ ਲਾਉਂਦੀ ਆ ਉਹਦਾ।
ਲਾ ਦੇ ਲਾ ਲਾ ਲਾ
ਲਾ ਦੇ,
ਲਾ ਹੁਣ
ਲਾ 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 ਮੰਮਾ
ਜਾ ਲਾ ਦੇ। ਆ ਟਾਈ ਖੋਲ ਦੇ ਉਹਦੀ, ਆ ਟਾਈ ਖੋਲ ਵੀ ਇਹਦੀ ਟਾਈ ਖੋਲ ਦੇ।
ਲਾ ਖੋਲ। ਉਹ ਤਾਂ ਖੁੱਲੀ ਉਹ ਥੋੜੇ ਦੀ
ਇੱਧਰ ਆ ਕੇ ਖੋਲ, ਕੁਰਸੀ ਦੇ ਉੱਤੇ ਉਹਦੀ ਕਿਵੇਂ ਖੁੱਲੂਗੀ? ਇੱਧਰ ਆ ਕੇ ਖੋਲ ਦੇ। ਹਾਂ, ਇੱਥੇ ਖੜ ਕੇ।
ਇਹਦੇ ਸੂ ਉਹ ਨਾ ਵੱਜੇ ਸੇਫਟੀ ਪਿੰਨ।
ਉਹ ਬਕਸ ਹੋ ਗਈ।
ਬਕਸੂਆ ਲਾ ਕੇ ਜਾਣਾ ਹੁੰਦਾ।
ਹੂੰ, ਟਾਈ ਨਹੀਂ ਲਿਆਵਾਂਗੇ ਜਿਹੜੀ ਲਾ ਕੇ ਉਹਦੀ ਟਾਈ ਦੇ ਹੋਵੇ।
ਬੁਲਟ ਲੈ ਕੇ ਜਾਣਾ ਬਈ ਮੈਂ ਸਿਫਤ ਤੁਹਾਡਾ। ਲੈ ਜਾ ਬੁਲਟ ਹੈ, ਲੈ ਕੇ ਚੰਗਾ। ਚਾਬੀ ਲਿਆ ਕੇ ਦੇ, ਜਾਂ ਲਿਆ ਕੇ ਦੇ ਚਾਬੀ,
ਲਿਆ
ਨਾ ਨਾ
ਮੋੜ ਜੂੰਗਾ।
ਨਾ
ਹੈ
ਨਾ।
ਕਿਹੜੇ ਕਲਾਸ ਮੰਮੀ?
ਉਹ ਜਿਹੜੇ ਠੋਲੂ ਨਿਕਲਦੇ ਵਿੱਚੋਂ ਗੱਲ ਗੁਰਮੰਦਰ ਉਹ ਤੇ ਖੋਲਿਆ।
ਕਿਹਦੇ ਨਾਲ ਲੜਦਾ ਤੀ ਗੁਰੂ ਰੋਬਨ? ਇਹ
ਪਰਮੀਤ ਦੇ ਨਾਲ ਬੈਠਾ ਸੀ ਜਾਣਾ।
ਕਾਹਤੋਂ ਲੜਦਾ ਤੀ ਓਏ?
ਲੜਦਾ ਨਹੀਂ ਸੀ ਉਹ ਤਾਂ ਮੈਂ ਚੜ ਕਰ ਰਹੀ ਸੀ।
ਚਿੱਟਾ ਹੈ ਆਪਣਾ ਲੜਕਾ।
ਲੜ ਕੇ ਆਉਂਦਾ ਇਹ, ਸ਼ਿਕਾਇਤਾਂ ਆਉਂਦੀਆਂ ਨੇ ਤੇਰੀਆਂ। ਪ੍ਰੇਅਰ 'ਚ ਵੀ, ਅਸੈਂਬਲੀ 'ਚ ਵੀ ਤੇਰੇ ਛਿੱਤਰ ਪੈਂਦੇ ਨੇ।
ਪੈਂਦੇ ਪੈਂਦੇ।
ਅੱਜ ਪਏ ਨੇ ਥਾਪੜੇ ਤੇਰੇ,
ਸਾਹਮਣੇ ਤਾਂ ਪਈ।
ਪਏ ਨੇ। ਓਏ ਓਏ ਓਏ,
ਪਾਪਾ ਝੂਠ ਬੋਲਦਾ।
ਨਾ ਸੱਚ ਬੋਲ।
ਸੱਚੀ ਸੱਚੀ।
ਐ ਹਿੱਲਦਾ ਹੋਏਗਾ ਕੁਝ ਜਾਂ ਬੋਲਦਾ ਹੋਏਗਾ।
ਨਾਲੇ ਪੈਰ ਤੇ ਹਿਲਦੇ ਨੀ ਹੁੰਦੇ।
ਖੜ ਕੇ ਟੌਰ ਨਾਲ ਖੜਨਾ।
ਮਾਰਿਆ।
ਇਹਦੀ ਇੰਚਾਰਜ ਮੈਡਮ ਨੇ
ਤੇ ਖੱਜਾ ਲਿਆ ਤਾਂ ਲੈਂਦਾ, ਲਿਆ ਤਾਂ ਲੈਂਦਾ।
ਸ਼ਰਾਰਤੀ ਲਾ ਵਰਦੀ।
ਪਾਪਾ ਮੇਰੇ
ਕੀ ਪਾ ਕੇ ਰਹਿਣਾ ਮੁੰਡਾ? ਬਰਾਊਨ ਨਿੱਕਰ ਲਪਾ ਕੇ ਰਹਿੰਦਾ।
ਆ ਜਾ ਬੰਦਾ
ਚਿੰਗਮ ਖਾਏਂਗੀ ਤੂੰ?
ਉਹ ਆ ਨਾ ਦੇ।
ਨਾ, ਇਹ ਤਾਂ ਗਲ ਚ ਚਿੰਬੜ ਜੂ ਤੇਰੇ।
ਕੀ ਲੈਣਾ ਤੈਨੇ?
ਲੋਲੀਪੌਪ ਖਾ ਲਾ,
ਲਾਲੀਪਾਪ ਲੈ।
ਚੂਰਨ ਖਾ ਲਾ,
ਅਲੂ ਲਾਲੀਪਾਪ ਦੇ।
ਹੋਰ ਖਾ ਲਾ ਕੁਛ।
ਆ ਆ ਲੈ ਲਾ, ਆ ਲੈ ਬਿਸਕੁਟ। ਇਹਨੂੰ ਵਿੱਚ ਪਾ ਦੇ। ਖਾ ਲਾ।
ਬਸ ਇੱਕ ਖਾਊਗੀ ਇਹ, ਇਹਨੂੰ ਵਿੱਚ ਪਾ ਦੋ।
ਇਹਨੂੰ ਵਿੱਚ ਪਾ ਦੇ।
ਓਕੇ ਜੀ, ਓਕੇ।
ਆ ਖਾ।
ਚਾਹ ਪੀਏਗੀ?
ਮੈਂ ਪੀਣਾ।
ਹੈਂ, ਮਿਰਚਾਂ ਖਾਏਂਗੀ?
ਨਾ।
ਭਰ ਲਿਆ ਕੌਲਾ ਚਾਹ ਦਾ। ਟਾਂ ਟਾਂ।
ਦੇਖ, ਤੂੰ ਵੀ ਰੋਬਨ ਕੌਲਾ ਜ਼ਿਆਦਾ ਪੀਣਾ ਨਾ ਓਏ, ਥੋੜਾ
ਮੇਰਾ ਪੀ ਕੇ ਨਹੀਂ ਆਇਆ।
ਆ ਪੀ ਲਾ, ਪੀ ਲਾ, ਤੇਰੀ ਚਾਹ ਮੈਂ ਪੀ ਆਇਆ ਉੱਥੇ।
ਕੋਈ ਨਾ, ਕੋਈ ਨਾ।
ਸਿਫਤ ਸਾਡੀ ਪਿਆਰੀ ਜੀ ਲਾਡਲੀ ਜੀ ਕੁੜੀ।
ਐ ਮੇਰੀ ਲਾਲੀ ਬਾਬਾ ਦੇ।
ਓਏ
ਮੇਰਾ ਮੇਰਾ ਮੇਰੀ ਆ, ਮੇਰੀ ਆ, ਖੜ ਜਾ।
ਨਾ ਓਏ। ਹਾਂਜੀ, ਆਪਣੇ ਆਏ ਹੋਏ ਸੀਗੇ ਜੀ ਬੱਚੇ, ਭੂਆ ਦੀ ਕੁੜੀ ਜਵਾਕ ਆਏ ਹੋਏ ਸੀ। ਉਹ ਕਹਿੰਦੇ ਵੀ ਸਾਨੂੰ ਵੀਰੇ ਖੇਤ ਘੁਮਾ ਕੇ ਲਿਆ, ਤੇ ਹੁਣ ਆਪਾਂ ਉਹਨਾਂ ਨੂੰ ਚੱਲੇ ਖੇਤ ਘੁਮਾਉਣ। ਆਹ ਤਾਂ ਦਿਖਦਾ ਹੀ ਨਹੀਂ। ਆ ਬਹਿ ਗਈ ਮੂਹਰੇ, ਦੇਖੋ ਨਾਲ ਲੋਲੀਪੌਪ ਖਾਂਦੀ ਆ। ਕਿੱਥੇ ਚੱਲੀਏ? ਖੇਤ।
ਨਹੀਂ।
ਅਸੀਂ ਪਹੁੰਚ ਗਏ ਖੇਤ।
ਸਾਡਾ ਆਇਆ ਤੈਨੂੰ ਬਾੜੀਆਂ ਬਚਾਇਆ।
ਨਹਾਉਣਾ ਸਿਫਤ, ਡੁੱਬ ਜੂਗੀ ਕਰੇ ਮੈਂ ਹਨਾ।
ਬਿਮਾਰ ਹੋ ਰਿਹਾ।
ਓਏ ਨਾ, ਓਏ ਓਏ ਨਾ, ਵਿੱਚ ਨਹੀਂ ਵੜਨਾ, ਵਿੱਚ ਠੰਡ ਆ ਗਈ ਹੈ।
ਵਿੱਚ ਨਹੀਂ ਵੜਦੇ। ਠੀਕ ਆ।
ਸਿਫਤ ਕਹੇ ਡੁੱਬ ਜੂਗੀ ਮੈਂ, ਮਰ ਜੂਗੀ ਕਦੇ ਮੈਂ।
ਮੈਂ ਰੂਦੂ ਰਾਜੂ।
ਹਾਂ, ਤੇ ਮੇਰੀ ਮੰਮੀ ਕੁੱਟੂ ਕਦੇ ਤੈਨੂੰ, ਕੁੱਟੂਗੀ ਤੈਨੂੰ।
ਨਹੀਂ, ਮੇਰੀ ਮੰਮਾ ਤੂੰ ਤੈਨੂੰ। ਹਾਂ, ਤੈਨੂੰ ਤੈਨੂੰ ਉਹ ਦਿਲ ਵਿੱਚ ਆਵਾਜ਼।
ਮਸਤੀ ਸੜਕ ਤੇ ਨਾ ਜਾਈ ਸਿਫਤ। ਆ ਦੇਖੋ ਜੀ, ਰੋਬਿਨ ਦੇ ਵੱਢ ਲਈ ਸਿਫਤ ਨੇ ਦੰਦੀ। ਦੇਖੋ ਕਿੰਨੀ ਭੈੜੀ ਦੰਦੀ ਵੱਢੀ ਆ।
ਦਿਖਾ ਵਾ, ਦਿਖਾ ਮੈਨੂੰ, ਦਿਖਾ। ਉਹ ਦੱਬ ਦੇਗਾ। ਅੰਨੇ ਅੰਨੇ ਕਹਤਾ ਮੈंने ਭੱਜ ਦੇ ਹੈਗੀ ਹੈ ਤਾਂ ਉਹ ਤੇ ਵੀ ਇਹਦੇ ਸਭ ਓਏ
ਅੰਦਰ ਨਾ ਜਾ,
ਅੰਦਰ ਨਹੀਂ ਜਾਣਾ।
ਉਰੇ ਬਾਹਰੇ ਆ ਜਾ, ਬਾਹਰੇ।
ਬਾਹਰੇ ਆ ਜਾ, ਚੂਹੇ ਨੇ ਇੱਥੇ ਅੰਦਰ।
ਕਰਦਾ ਹੁੰਦਾ।
ਐ ਸਿਫਤ, ਇਹਦੇ ਰੋਬਿਨ ਦੇ ਦੰਦੀ ਵੱਢ ਲਈ ਤੂੰ ਕੱਲ।
ਹਾਂ ਓਏ, ਹਾਂ ਓਏ।
ਆ ਦੇਖੀ, ਦਿਖਾਈ ਓਏ, ਆ ਕੀ ਆ ਕੀ ਕਰਤਾ ਵੀਰੇ ਦੇ ਦੰਦੀ ਵੱਢ ਲਈ।
ਐਨੇ ਕਿ ਤਾਂ ਮੈਂ ਹੁੰਦੇ ਰਹਿੰਦੀਆਂ ਨੇ। ਇਹਦੇ ਤੇ ਦੰਦੀ ਵੱਡੀ ਵਾੜਿਆ।
ਦੰਦੀ ਕਾਹਤੋਂ ਵੱਢ ਲਈ ਸੀ ਤੈਂ? ਹੈ ਟਰ ਚਲਾ ਕੇ ਹਟੇ ਸੀ ਫਿਰ ਹੁਣ ਬਾਹਰੇ ਨਿਕਲ ਕੇ ਕੁਲਫੀ ਜੰਮ ਜੂ।
ਨਹੀਂ ਏ ਕਾਣੂ।
ਨਮੂਨੀਆ ਕਰਾ ਕੇ ਬਹਿ ਜਾਂਗੇ ਤੇ ਸਾਹਮਣੇ ਵਾਲਾ ਵੀ ਨਹੀਂ ਹੋਣਾ।
ਟਿਊਸ਼ਨ ਤੇ ਵੀ ਜਾਣਾ ਦਿਲਸ਼ਾਨ ਨੇ ਹਜੇ ਨਾ?
ਨਾ ਕੀ ਅੱਜ
ਕਿਉਂ? ਹਾਂ, ਛੁੱਟੀ ਛੱਟੀ ਕੋਈ ਨਹੀਂ।
ਕੱਲ ਨੂੰ ਪੇਪਰ ਆ।
ਕੱਲ ਕੱਲ ਨੂੰ ਤਾਂ ਕੱਲ ਪਰ ਸਾਡੇ ਚੌਥੇ ਨੂੰ ਆ।
ਕੱਲ ਨੂੰ ਕਾਹਦਾ ਪੇਪਰ ਆ ਓਏ? ਹੈ ਹੈ ਜਮੀ ਟੈਨਸ਼ਨ ਨਹੀਂ ਲੈਂਦਾ ਇਹ ਪੇਪਰਾਂ ਪੂਪਰਾਂ ਦੀ, ਪਾਸ ਪਤਾ ਨਹੀਂ ਕਿਵੇਂ ਹੋ ਜਾਂਦਾ।
ਆਂਟੀ, ਪਾਪਾ ਜੀ, ਦਿਮਾਗ ਦਿਮਾਗ।
ਪੜ੍ਹਾਈ ਦੀ ਟੈਨਸ਼ਨ ਲੈ ਕੇ ਕਰਨਾ ਕੀ ਹੈ?
ਇਹਦਾ ਹਿੰਦੀ ਦਾ ਪੇਪਰ ਆ।
ਤੇਰਾ ਕਾਹਦਾ?
ਹਿੰਦੀ ਦਾ।
ਛੋਡਾ ਦੋਨਾਂ ਨਾਲ।
ਮੇਰਾ ਜਿਹੜੀ ਸਭ ਤੋਂ ਜ਼ਿਆਦਾ ਔਖੀ ਸਬਜੈਕਟ ਲੱਗਦਾ ਮੈਨੂੰ ਇੰਗਲਿਸ਼।
ਮੈਥ
ਮੈਂ ਤੇ ਜਮੀ ਔਖੀ ਵੀਰੇ, ਮੈਂ ਤਾਂ ਸੌ
ਵੀ ਠੀਕ ਆ। ਮਰ ਗਈ ਦੀ। ਉਰੇ ਆ ਜਾ, ਤਿਲਕ ਉਧਰ ਡਿੱਗ ਜਾਏਗਾ ਪੁੱਤ, ਉਰੇ ਆ ਜਾ, ਆਇਆ ਭੱਜਾ, ਆ ਜਾ ਆ ਜਾ।
ਹੋਰ ਕੀ ਨਾ ਆਪਾਂ ਉਹ ਹੋ ਜਾਂਗੇ।
ਚਲੋ ਵੀ ਬੱਚੋ, ਚੱਲੀਏ ਘਰੇ।
ਹਾਂਜੀ।
ਚਲੋ ਦਿਲਸ਼ਾਨ, ਚਲੋ ट्यूशन पे जाना है। अब इस बच्चे ने ਜਾਣਾ ਜੁਣਾ, ਤੇਰਾ ਭੱਜਿਆ ਫਿਰੇਗਾ।
ਨਾ ਜਾਣਾ ਨਹੀਂ, ਜਾਣਾ ਨਹੀਂ, ਜਾਣਾ ਨਹੀਂ। ਉਹ ਸਾਡੇ ਘਰੇ ਆਇਆ, ਅਸੀਂ ਏਦਾਂ
ਹਾਂਜੀ ਦੋਸਤੋ, ਹੁਣ ਦੇਖਦੇ ਹਾਂ ਆਪਾਂ ਆਸਟ੍ਰੇਲੀਆ ਤੇ ਇੰਡੀਆ ਦਾ ਮੈਚ, ਸੈਮੀਫਾਈਨਲ, ਪੂਰੇ ਫਸਵਾਂ ਮੈਚ ਆ ਅੱਜ ਦਾ। ਦੇਖਦੇ ਹਾਂ ਕਿਹੜੀ ਟੀਮ ਜਾਂਦੀ ਆ ਫਾਈਨਲ ਦੇ ਵਿੱਚ।
Often have we seen this? Slightly short, Rohit Sharma pulling it not over square leg, long on.
ਲਗਾਤਾ ਜੀ ਰੋਹਿਤ ਸ਼ਰਮਾ ਨੇ ਪਹਿਲਾ ਛੱਕਾ।
Some serious shot making Start here from Rohit Sharma.
ਦੇਖੋ, ਬਹੁਤ ਸੋਹਣਾ ਸ਼ਾਟ ਲਾਇਆ ਜੀ। Dilshan, ਕੀ ਲੱਗਦਾ ਤੈਨੂੰ, ਕੌਣ ਜਿੱਤੂਗਾ?
ਮੈਨੂੰ ਤਾਂ ਲੱਗਦਾ ਆਸਟ੍ਰੇਲੀਆ ਤੂੰ।
ਆਸਟ੍ਰੇਲੀਆ ਜਿੱਤੂ?
ਨਾ ਤੇਰੀ ਇੰਡੀਆ, ਇੰਡੀਆ।
ਲੱਗੀ ਸ਼ਰਤ? ਸ਼ਰਤ ਲਾਉਣੇ ਆਪਾਂ।
ਚੱਲ ਵੀ ਪੰਜ ਸੌ ਰੁਪਇਆ ਦੇਣਾ ਤੂੰ।
ਹਾਂ, ਜੇ ਜੇ ਤੂੰ ਸ਼ਰਤ ਹਾਰ ਗਿਆ ਫੇਰ?
ਮੈਂ ਇੰਡੀਆ, ਤੁਸੀਂ ਆਸਟ੍ਰੇਲੀਆ ਪਾਣੀ ਕੀ ਆਸਟ੍ਰੇਲੀਆ, ਠੀਕ ਆ?
ਕਿਵੇਂ?
ਤੁਸੀਂ ਤੁਸੀਂ ਕਿਹਨੂੰ ਕਹਿਣਾ ਵੀ ਕੌਣ ਜਿੱਤੂ?
ਮੈਂ ਕਹਿਣਾ ਵੀ ਆਸਟ੍ਰੇਲੀਆ ਜਿੱਤੂ।
ਮੈਂ ਕਹਿੰਦਾ ਇੰਡੀਆ ਜਿੱਤੂ।
ਬਸ ਲੱਗ ਗਈ ਸ਼ਰਤ।
ਆ ਤੁਸੀਂ ਵੀ ਹੱਥ ਮਾਰੋ।
ਲੈ।
ਸੌ ਸੌ ਦੀ ਆ।
ਬਸ ਠੀਕ ਆ।
ਤੁਸੀਂ ਪੰਜ ਸੌ ਦੀ ਆਖਿਆ ਸੀ ਮੈਨੂੰ, ਪੰਜ ਸੌ ਦੀ, ਠੀਕ ਆ।
ਚੱਲ ਠੀਕ ਆ। ਲਓ ਜੀ, ਲੱਗ ਗਈ ਮੇਰੀ ਤੇ ਦਿਲਸ਼ਾਨ ਦੀ ਸ਼ਰਤ ਮੈਚ ਦੀ। ਦਿਲਸ਼ਾਨ ਕਹਿੰਦਾ ਇੰਡੀਆ ਜਿੱਤੂ, ਮੈਂ ਕਿਹਾ ਆਸਟ੍ਰੇਲੀਆ ਜਿੱਤੂ। ਦੇਖਦੇ ਆ ਕੌਣ ਜਿੱਤਦਾ। ਪੰਜ ਪੰਜ ਸੌ ਦੀ ਸ਼ਰਤ ਲੱਗ ਗਈ ਜੀ ਦਿਲਸ਼ਾਨ ਨਾਲ।
ਇੰਡੀਆ ਜਿੱਤੂ, ਇੰਡੀਆ ਜਿੱਤੂ।
ਆਸਟ੍ਰੇਲੀਆ ਜਿੱਤੂ।
ਇੰਡੀਆ।
ਚੱਲ ਠੀਕ ਆ।
ਆਪ
ਮਾਤਾ ਲਾ ਰਹੀ ਆ ਰੋਟੀ, ਅੱਜ ਬਣੀ ਆ ਜੀ ਗਾਜਰਾਂ।
ਤੁਮ ਲੜਕੀ ਮੇਕਅਪ ਕਰ।
ਹਾਂਜੀ ਦੋਸਤੋ, ਹੁਣ ਖਾ ਰਹੇ ਆ ਰੋਟੀ, ਦਿਲਸ਼ਾਨ ਖਾ ਰਿਹਾ ਰੋਲ ਬਣਾ ਕੇ ਜੀ, ਕਰੀਮ ਲਾ ਕੇ। ਹਾਂਜੀ ਦੋਸਤੋ, ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਅੱਜ ਲਈ ਇੰਨਾ ਹੀ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।